ਸਰਬ ਜਾਨਾ, ਪਾਕਿਸਤਾਨ ਮਾ ਦੰਗੇ ਜਿਯਾਦਾ, ਯੋ ਠੋਲ ਕੁਰੜੀ ਟੱਪ ਕੈ ਗੰਜੇ ਜਿਯਾਦਾ। ਨਹੀਂ, ਪੰਜਾਬ ਮਾ ਸਿੱਖ ਜਿਯਾਦਾ, ਜਮੁਨਾ ਨਗਰ ਮਾ ਇੱਖ ਜਿਯਾਦਾ, ਬਿਮਾਰੀਆਂ ਮਾ ਤਈਏ ਜਿਯਾਦਾ, ਬਿਹਾਰ ਮਾ ਕਾਲੇ ਕਾਲੇ ਜਾਮਣ ਵਰਗੇ ਭਈਏ ਜਿਯਾਦਾ, ਪੰਜਾਬ ਮਾ ਸਰਦਾਰੀ ਜਿਯਾਦਾ, ਆਪਣੇ ਖੈਰੇ ਨਡਿਆਲੀ ਟੱਪ ਕੇ ਬਾਸਮਤੇ ਕੀ ਪਰਾਲੀ ਜਿਯਾਦਾ।
ਭਈਏ ਜਿਯਾਦਾ।
ਹਰਿਆਣੇ ਮਾ ਕਿੱਕਰ ਜਿਯਾਦਾ, ਪੰਜਾਬ ਮਾ ਪੀਪਲ ਜਿਯਾਦਾ, ਹਰਿਆਣੇ ਮਾ ਸੂਏ ਪੱਕੇ, ਪੰਜਾਬ ਮਾ ਕੂਏ ਪੱਕੇ। ਸੈਲਰਾਂ ਮਾ ਚੌਲ ਜਿਯਾਦਾ, ਠੋਲ ਮਾ ਬੌਲ ਜਿਯਾਦਾ, ਮਨੇ ਮਾਜਰਾ ਤਰੱਕੀ ਜਿਯਾਦਾ, ਬਰਵਾਲਾ ਭਤੌੜ ਮਾ ਮੱਕੀ ਜਿਯਾਦਾ। ਸੂਲੇ ਬਲਾਣੇ ਮਾ ਸਰਦਾਰ ਜਿਯਾਦਾ, ਬਾਂਗਰ ਮਾ ਕੁਮ੍ਹਾਰ ਜਿਯਾਦਾ, ਮੈਲਾ ਸੌਂਟੇ ਮਾ ਲੁਹਾਰ ਜਿਯਾਦਾ, ਬਟੋਹਣ ਮਾ ਦਰਖਾਣ ਜਿਯਾਦਾ, ਸੋਲਰ ਮਾ ਗੰਧੀਲੇ ਜਿਯਾਦਾ, ਬਲਾਣੇ ਮਾ ਚਾਮੜ ਜਿਯਾਦਾ, ਘਨੌਰ ਮਾ ਢੇਹੇ ਜਿਯਾਦਾ, ਬਾੜਾ ਡੰਗਰਾਂ ਕੀ ਮੰਡੀ ਮਾ ਲੁਟੇਰੇ ਜਿਯਾਦਾ। ਮਾਹੜੂ ਮਾ, ਖਾਲਸਪੁਰ ਮਾ, ਸਗਰਾਉਂ ਮਾ, ਲਲਾਣੇ ਮਾ ਝੂਰ ਜਿਯਾਦਾ, ਨਡਿਆਲੀ ਬਕਨੌਰ ਮਾ ਸੂਰ ਜਿਯਾਦਾ। ਮਸੀਂਗਣ ਮਾ, ਖੰਨੇ ਮਾਜਰਾ, ਉਦੈਪੁਰ, ਸੇਖੂਪੁਰ, ਔਰ ਤੇਰੀ ਮਸੀਂਗਣ ਮਾ, ਤੇਰੀ ਰਸੂਲਪੁਰ, ਉਦੈਪੁਰ, ਸਾਰੀ ਜਗ੍ਹਾ, ਜਗੌਲੀ ਟਾਂਡੇ ਮਾ, ਨਿਹਾਰ ਸਿੰਘ, ਨਿਹਾਰ ਸਿੰਘ ਮਾ, ਜਨਸੂਈ ਮਾ ਲਬਾਣੇ, ਔਰ ਦੁਨੀਆ ਮਾ ਵਰਤ ਤੇਰੇ ਚੰਗੇ ਮਾੜੇ ਭਾਣੇ। ਹਾਂ, ਚਟਵਾਲ ਮਾ ਜੱਟ ਜਿਯਾਦਾ, ਲਾਣੇਦਾਰੋਂ ਮਾਲੇ ਵਾਲੇ ਘੁਮਾਰਾਂ ਕਾ ਮੱਟ ਜਿਯਾਦਾ, ਟੋਡਿਆ ਟਵਾਲ ਮਾ ਇੱਟ ਜਿਯਾਦਾ, ਸੂਰਜਪੁਰ ਮਾ, ਜਰੀਕਪੁਰ ਮਾ ਸੀਮਿੰਟ ਜਿਯਾਦਾ, ਬੰਮਣਾ ਕੇ ਲਾਣੇ ਮਾ, ਸਨੌਲੀਆਂ ਮਾ ਸੌਗਰ, ਬਸੋਨੇ ਮਾਜਰਾ, ਭਾਣੋ ਖੇੜੀ ਸਿਰ ਕੱਪੜੇ ਮਾ ਪੰਡਤ ਜਿਯਾਦਾ, ਔਰ ਬਿਆਸ ਕੇ ਡੇਰੇ ਮਾ ਆਪਣੇ ਮਾ ਦੇਖ ਲੈ ਭੰਡਾਰੇ ਵਾਲੇ ਤੋਂ ਸੰਗਤ ਜਿਯਾਦਾ। ਹਰਿਆਣੇ ਮਾ ਨਾਈ ਜਿਯਾਦਾ, ਜਰਵੇੜਾ ਦੇਖ ਚੌਧਰੀ ਵਰਗੇ, ਝੋਟਿਆਂ ਵਰਗੇ ਹਲਵਾਈ ਜਿਯਾਦਾ।
ਵਾਹ ਜੀ ਵਾਹ।